ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੱਖੜੀ ਦੀ ਸਬਜ਼ੀ ਬਣਾਵਾਂਗੇ ਸੁੱਕੀ ਜਮਾਂ ਵਧੀਆ, ਬਹੁਤ ਵਧੀਆ ਚਟਪਟੀ। ਤੇ ਇਹ ਖੱਖੜੀ ਨੂੰ ਪਹਿਲਾਂ ਆਪਾਂ ਧੋਵਾਂਗੇ। ਹੁਣ ਆਪਾਂ ਧੋ ਲਈ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ, ਨਾਲੇ ਇਹਦੇ ਬੀਜ ਕੱਢਾਂਗੇ। ਇਸ ਤਰ੍ਹਾਂ ਆਪਾਂ ਛਿੱਲ ਲਾਂਗੇ ਸਾਰੀ। Khakadi ਦੀ ਸਬਜ਼ੀ ਬਹੁਤ ਵਧੀਆ ਸਵਾਦ ਲੱਗਦੀ ਹੈ, ਖੱਟ ਮਿੱਠੀ ਜੀ ਬਹੁਤ ਵਧੀਆ ਬਣਦੀ ਹੈ। ਆਪਾਂ ਖੱਖੜੀ ਸਾਰੇ ਛਿੱਲ ਲਈ ਤੇ ਹੁਣ ਆਪਾਂ ਇਹਦੇ ਬੀਜ ਕੱਢਾਂਗੇ ਵਿੱਚੋਂ। ਇਸ ਤਰ੍ਹਾਂ ਆਪਾਂ ਬੀਜ ਕੱਢ ਦਿਆਂਗੇ ਸਾਰੇ। ਬੀਆਂ ਦੀ ਆਪਾਂ ਚਟਨੀ ਵੀ ਬਣਾ ਸਕਦੇ ਹਾਂ, ਇਹ ਬੀ ਖੱਟੇ ਹੁੰਦੇ ਖੱਖੜੀ ਦੇ। ਹੁਣ ਆਪਾਂ ਫਾੜੀਆਂ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਫਾੜੀਆਂ ਕਰ ਲਾਂਗੇ ਸਾਰੀਆਂ। ਆਪਾਂ ਖਖੜੀ ਚੀਰ ਲਈ ਹੈ ਤੇ ਹੁਣ ਆਪਾਂ ਇਹਨੂੰ ਉੱਤੇ ਢੱਕ ਦਿਆਂਗੇ, ਮੱਖੀ ਮੁੱਖੀ ਨਾ ਬੈਠੇ, ਤੇ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਲਓ, ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਗੰਢਾ, ਲਸਣ, ਹਰੀ ਮਿਰਚ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ। ਜਦੋਂ ਗੰਢਾ, ਲਸਣ, ਹਰੀ ਮਿਰਚ ਭੁੱਜ ਗਏ, ਫਿਰ ਆਪਾਂ ਲੂਣ ਮਿਰਚ ਪਾਵਾਂਗੇ। ਲਓ, ਆਪਣਾ ਗੰਢਾ ਲਸਣ ਭੁੱਜ ਗਿਆ ਤੇ ਆਪਾਂ ਲੂਣ ਮਿਰਚ ਪਾਵਾਂਗੇ ਹਿਸਾਬ ਨਾਲ ਵੇਖ ਕੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ, ਥੋੜ੍ਹੀ ਜਿਹੀ ਹਲਦੀ ਹੋਰ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਫਾੜੀਆਂ ਪਾ ਦਿਆਂਗੇ, ਮਸਾਲਾ ਭੁੱਜ ਗਿਆ। ਆਪਾਂ ਉੱਤੋਂ ਢੱਕ ਦਿਆਂਗੇ।
ਲਓ, ਹੁਣ ਦੋ ਤਿੰਨ ਮਿੰਟ ਹੋ ਗਏ ਫਾੜੀਆਂ ਪਾਈਆਂ ਨੂੰ। ਆਪਾਂ ਕੜਛੀ ਮਾਰਾਂਗੇ ਫਿਰ। ਦੋ ਤਿੰਨ ਮਿੰਟ ਹੋਰ ਸੇਕ ਲਵਾਵਾਂਗੇ, ਫਿਰ ਆਪਾਂ ਲਾ ਲਾਂਗੇ। ਜਦੋਂ ਜਮਾਂ ਪਾਣੀ ਸੁੱਕ ਗਿਆ, ਫਿਰ ਆਪਾਂ ਲਾ ਲਾਂਗੇ। ਲਓ, ਹੁਣ ਆਪਣੀ ਸਬਜ਼ੀ ਬਣ ਗਈ ਤੇ ਆਪਾਂ ਲਾਵਾਂਗੇ। ਸਬਜ਼ੀ ਬਹੁਤ ਵਧੀਆ ਬਣੀ ਹੈ। ਪੰਜ ਮਿੰਟਾਂ 'ਚ ਸਬਜ਼ੀ ਬਣ ਗਈ ਹੈ ਖੱਖੜੀ ਦੀ। ਹੁਣ ਕੌਲੀ 'ਚ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ, ਬਹੁਤ ਵਧੀਆ ਬਣੀ ਹੈ ਖੱਖੜੀ ਦੀ ਸਬਜ਼ੀ, ਚਟਪਟੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।